ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕਿਰਨਦੀਪ ਕੌਰ ਮਠਾੜੂ। ਮੇਰੇ ਚੈਨਲ Fateh collection Budhlada ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣੇ, ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ Duppata suit ਜਿਹੜੇ ਬੁਟੀਕ ਵਰਕ ਦੇ ਹੋਣਗੇ ਲੈ ਕੇ ਆਏ ਆ ਜੀ। ਵੀਡੀਓ ਆਪਾਂ ਹੁਣ ਸਟਾਰਟ ਕਰਦੇ ਆ ਜੀ। ਚੈਨਲ ਕਰ ਲਓ ਸਬਸਕ੍ਰਾਈਬ ਜਿਨ੍ਹਾਂ ਨੇ ਨਹੀਂ ਕੀਤਾ, ਸਕਰੀਨਸ਼ਾਟ ਲੈਂਦੇ ਜਾਇਓ, ਆਰਡਰ ਬੁੱਕ ਕਰਦੇ ਜਾਇਓ ਜੀ। ਹੁਣ ਦੇਖੋ ਆਪਣੇ ਨਵੇਂ-ਨਵੇਂ ਸੂਟ, ਬਹੁਤ ਸੋਹਣੇ ਜਿਹੜੇ ਇਹ ਸੂਟ ਰਹਿਣਗੇ ਜੀ। ਸਭ ਤੋਂ ਪਹਿਲਾਂ ਇਹਦੀ ਨੈਕ ਡਿਟੇਲ ਦੇ ਦਾਂ ਜੀ। ਇਹਦੀ ਨੈਕ ਬਣਿਆ ਦਾ ਬਹੁਤ ਸੋਹਣਾ, ਪਿੰਟੈਕਸ ਪਾ ਕੇ ਇਹਦਾ ਆਪਾਂ ਨੈਕ ਬਣਾਇਆ, ਨੈਕ ਲਾਈਨ ਬਣੀ ਹੋਈ ਹੈ, ਪਿੰਟੈਕਸ ਪਾਇਆ ਹੋਇਆ ਜੀ, ਪ੍ਰੋਪਰ ਪੇਸਟਿੰਗ ਵਗੈਰਾ ਲਗਾ ਕੇ ਬਹੁਤ ਸੋਹਣਾ ਨੈਕ ਬਣਿਆ ਹੋਇਆ ਜੀ। ਨੈਕ ਡਿਟੇਲਿੰਗ ਤੁਸੀਂ ਚੈੱਕ ਕਰ ਸਕਦੇ ਹੋ। ਔਰ ਸਾਰੇ ਸੂਟ ਦੇ ਵਿੱਚ ਐਦਾਂ ਬੂਟਾ ਆਏਗਾ ਜੀ, ਸਾਰੇ ਫਰੰਟ ਦੇ ਵਿੱਚ ਬੂਟਾ ਆਏਗਾ ਜੀ। ਬਹੁਤ ਸੋਹਣਾ ਜਿਹੜਾ ਇਹ ਵਰਕ ਹੋਇਆ ਹੋਇਆ। ਜਿਹੜੀਆਂ ਇਹਦੀਆਂ ਬਾਜੂ ਆਉਣਗੀਆਂ ਉਹ ਇਸ ਤੋਂ ਵੀ ਜ਼ਿਆਦਾ ਸੋਹਣੀਆਂ ਜਿਹੜੀਆਂ ਬਾਜੂ ਬਣਾਈਆਂ ਨੇ। ਇਹ ਤੁਸੀਂ ਬਾਟਮ ਤੇ ਵੀ ਲਿਆ ਸਕਦੇ ਹੋ, ਵੈਸੇ ਬਾਜੂ ਦਾ ਵਰਕ ਹੈ। ਇਹ ਆਉਣਗੀਆਂ ਜੇ ਇਹਦੀ ਬਾਜੂ ਤੇ ਵਰਕ ਆਏਗਾ। ਸਟੱਫ ਰਹੂਗਾ ਜੀ ਪਿਓਰ ਕਾਟਨ, ਨਾਲ ਇਹਦਾ ਆਊਗਾ ਜੀ ਟੂ ਟੋਨ ਦਾ ਦੁਪੱਟਾ, ਡਬਲ ਡਾਈ ਦੁਪੱਟਾ ਹੋਏਗਾ ਜੀ। ਨਾਲ ਇਹਦੇ ਦੋ ਕਲਰ ਆਪਾਂ ਦੁਪੱਟੇ 'ਚ ਪਾਏ ਆ ਜੀ। ਬਹੁਤ ਸੋਹਣਾ ਦੁਪੱਟਾ ਲੱਗ ਰਿਹਾ। 990 ਰੁਪਏ ਦੇ ਵਿੱਚ ਤੁਹਾਨੂੰ ਇਹ ਮਿਲ ਜੂਗਾ ਜੀ। ਇਹਦਾ ਫਸਟ ਕਲਰ ਤੁਹਾਡੇ ਸਾਹਮਣੇ ਖੋਲਿਆ ਜੀ, ਮੋਰ ਪੰਖੀ ਕਲਰ ਹੈ। ਸੈਕਿੰਡ ਕਲਰ ਚੈੱਕ ਕਰੋ ਜੀ। ਸੈਕਿੰਡ ਜਿਹੜਾ ਕਲਰ ਹੈਗਾ ਜੀ ਇਹਦਾ ਪੀਚ ਕਲਰ ਹੈ, ਡਾਰਕ ਪੀਚ ਕਲਰ ਹੈ। ਇਧਰ ਫੋਕਸ ਰੱਖੋ, ਡਾਰਕ ਪੀਚ ਕਲਰ ਹੈ ਜੀ। ਨੈਕ ਡਿਟੇਲਿੰਗ ਸਾਰਿਆਂ ਦੀ ਸੇਮ ਆਊਗਾ ਨੈਕ ਦਾ, ਔਰ ਸਾਰਿਆਂ ਦਾ ਸੇਮ ਜਿਹੜਾ ਵਰਕ ਹੋਊਗਾ ਸਾਰਿਆਂ ਦਾ ਸੇਮ ਵਰਕ ਆਊਗਾ ਜੀ। ਔਰੇਂਜ ਕਲਰ ਦਿਖ ਰਿਹਾ ਜੀ, ਇਹ ਡਾਰਕ ਪੀਚ ਕਲਰ ਹੈ, ਔਰੇਂਜ ਕਲਰ ਲੱਗ ਰਿਹਾ ਜੀ ਇਹ। ਔਰ ਇਹਦੇ ਵਿੱਚ ਡਬਲ ਡਾਈ ਦਾ ਜਿਹੜਾ ਦੁਪੱਟਾ ਆਪਾਂ, ਡਬਲ ਡਾਈ ਦਾ ਦੁਪੱਟਾ ਹੈ ਜੀ, ਪੀਚ ਔਰ ਗ੍ਰੀਨ ਕਲਰ ਦਾ ਇਹਦੇ ਨਾਲ ਦੁਪੱਟਾ ਆਊਗਾ। ਥਰਡ ਕਲਰ ਆਊਗਾ ਜੀ ਇਹਦੇ ਵਿੱਚ ਬਹੁਤ ਹੀ ਸੋਹਣਾ ਨੇਵੀ ਬਲੂ, ਬਹੁਤ ਸੋਹਣਾ ਨੇਵੀ ਬਲੂ ਸ਼ੇਡ ਹੈ ਜੀ। ਵਰਕ ਸੇਮ ਰਹੂਗਾ ਇਹਦੇ ਵਿੱਚ ਵੀ, ਜਿਹੜਾ ਦੁਪੱਟਾ ਰਹੂਗਾ ਡਬਲ ਡਾਈ ਦਾ ਰਹੂਗਾ। ਬਹੁਤ ਸੋਹਣਾ ਡਬਲ ਡਾਈ ਦਾ ਦੁਪੱਟਾ ਇਹਦੇ ਵਿੱਚ ਵੀ ਹੈ ਜੀ, ਬਲੂ ਕਲਰ ਔਰ ਗ੍ਰੀਨ ਕਲਰ ਦੇ ਨਾਲ। ਸਾਰਿਆਂ ਦੇ ਵਿੱਚ ਜਿਹੜੇ ਕਲਰ ਦੀ ਪੱਤੀ ਰੱਖੀ ਆਪਾਂ ਉਹ ਕਲਰ ਦਾ ਦੁਪੱਟਾ ਨਾਲ ਰੈਡੀ ਕਰਵਾਇਆ। ਨੈਕਸਟ ਆਊਗਾ ਇਹਦੇ ਵਿੱਚ ਡਾਰਕ ਔਰੇਂਜ ਕਲਰ, ਬਹੁਤ ਹੀ ਸੋਹਣਾ ਕਲਰ ਹੈ ਜੀ ਇਹ, ਮਤਲਬ ਭੜਕੀਲਾ ਜਿਹਾ ਕਲਰ ਨਹੀਂ ਹੈਗਾ, ਬਹੁਤ ਸੋਹਣਾ ਔਰੇਂਜ ਕਲਰ ਹੈ ਜੀ ਇਹ।
ਬਹੁਤ ਸੋਹਣਾ orange colour ਹੈ ਜੀ, ਇਹਦੀ ਵੀ ਨੈਕਲਾਈਨ ਜਿਹੜੀ ਬਣੀ ਹੋਈ ਹੈ, ਚੈੱਕ ਕਰ ਸਕਦੇ ਹੋ। ਬਹੁਤ ਸੋਹਣਾ ਨੈਕ ਬਣਿਆ ਹੋਇਆ ਜੀ, ਨਾਲ ਇਹਦੇ ਵਿੱਚ ਸਾਰਾ ਵਰਕ ਦਾ ਗੋਟਾ ਹੋਊਗਾ, ਵਰਕ ਫਿਨਿਸ਼ਿੰਗ ਤੇ ਹੈ ਜੀ ਵਧੀਆ। ਔਰ ਨਾਲ ਹੈਗਾ ਦੁਪੱਟਾ ਡਬਲ ਡਾਈ ਦਾ। ਇਹ ਸੀਗਾ ਇਹਦਾ ਕਲਰ। ਇੱਕ ਕਲਰ ਹੋਰ ਹੈ ਜੀ ਇਹਦੇ ਵਿੱਚ, ਉਹ ਹੈਗਾ ਥੋੜ੍ਹਾ ਕਲਰ ਦਾ ਫਰਕ ਆ ਰਿਹਾ ਜੀ। ਹੁਣ ਬਿਲਕੁਲ ਸੇਮ ਐਗਜ਼ੈਕਟ ਕਲਰ ਆ ਰਿਹਾ ਜੀ, ਜਿਹੜਾ ਇਹ ਵਾਲਾ ਕਲਰ ਹੈ ਸੇਮ ਇਹੀ ਵਾਲਾ ਰਹਿਣ ਵਾਲਾ ਹੈ ਸੂਟ ਦਾ ਕਲਰ। ਨੈਕਸਟ ਜਿਹੜਾ ਆਊਗਾ ਜੀ ਕਲਰ ਮੋਰ ਪੰਖੀਆ ਹੋਊਗਾ, ਪ੍ਰੋਪਰ ਜਿਹੜਾ ਪੀਕੌਕ ਸ਼ੇਡ ਹੁੰਦਾ ਜੀ ਉਹੀ ਵਾਲਾ ਕਲਰ ਹੈ ਇਹ। ਪਿਓਰ ਕਾਟਨ ਸਟੱਫ ਤੇ ਹੈ ਜੀ। ਬਾਕੀ ਸੂਟ ਕੈਮਰਿਕ ਤੇ ਹੈ ਜੀ, ਇਹ ਪਿਓਰ ਕਾਟਨ ਤੇ ਹੈ। ਇਹ ਵਾਲਾ ਸੂਟ ਆਊਗਾ ਪਿਓਰ ਕਾਟਨ ਤੇ। ਪ੍ਰਾਈਸ ਆਪਾਂ ਸੇਮ ਹੀ ਰੱਖਤਾ ਜੀ। ਡਬਲ ਡਾਈ ਦਾ ਹੈਗਾ ਦੁਪੱਟਾ। 990 ਰੁਪਏ ਦੇ ਵਿੱਚ ਤੁਹਾਨੂੰ ਇਹ ਸੂਟ ਜਿਹੜਾ ਮਿਲ ਜੂਗਾ ਜੀ। ਇਸ ਤੋਂ ਬਾਅਦ ਨੈਕਸਟ ਜਿਹੜੇ ਸੂਟ ਨੇ ਜੀ, ਆਪਣੇ ਕੋਲੇ ਦੋ ਸਿੰਗਲ ਸਿੰਗਲ ਪੀਸ ਸੀਗੇ ਜੀ। ਇਹ ਕਾਫੀ ਸਟਾਕ ਸੀਗਾ, ਆਪਾਂ ਆਫਲਾਈਨ ਸੇਲ ਕਰਤਾ ਜੀ। ਇਹਦੇ ਵਿੱਚੋਂ ਦੋ ਪੀਸ ਰਹਿ ਗਏ। ਇਹ ਖਾਦੀ ਦੇ ਉੱਤੇ ਆਊਗਾ ਜੀ, ਬਿਨਾਂ ਦੁਪੱਟੇ ਤੋਂ ਹੈ ਜੀ। ਇਹ 990 ਦਾ, ਪੈਨਲ ਵਰਕ ਹੋਇਆ ਹੋਇਆ ਇਹਦਾ, ਨਾਲ ਬਣੀਆਂ ਹੋਈਆਂ ਜੀ ਇਹਦੀਆਂ ਬਾਜੂ। ਇਹ ਵਰਕ ਆਊਗਾ ਜੀ ਬਾਜੂ ਦੇ ਉੱਤੇ। ਇਹ ਰਹੂਗਾ ਜੀ ਸੂਟ ਦਾ ਪੈਨਲ, ਤੁਸੀਂ ਚੈੱਕ ਕਰ ਸਕਦੇ ਹੋ। 990 ਰੁਪਏ ਦੇ ਵਿੱਚ ਇਹ ਹੋਊਗਾ ਜੀ ਵਿਦਆਊਟ ਦੁਪੱਟਾ। ਇੱਕ ਆਪਣੇ ਕੋਲ ਇਹ ਵਰਕ ਹੈ ਜੀ, ਇਹ ਬਰਬਰੀ ਦੇ ਉੱਤੇ ਹੈ। ਇਹ ਵੀ ਲਾਸਟ ਔਰ ਸਿੰਗਲ ਪੀਸ ਹੈ। ਇਹਦਾ ਸਟਾਈਲ ਜਿਹੜਾ ਨੈਕ ਸਟਾਈਲ, ਨੈਕਲਾਈਨ ਬਣੀ ਹੋਈ ਹੈ, ਜੈਕਟ ਸਟਾਈਲ ਵਰਕ ਹੈ, ਵਿੱਚ ਬੂਟੀ ਹੈ, ਘੇਰੇ ਤੇ ਬਾਰਡਰ ਹੈ। ਇਹਦਾ ਪ੍ਰਾਈਸ ਰਹੂਗਾ ਜੀ 950 ਰੁਪਏ। ਇਹ ਰਹਿਣ ਵਾਲਾ ਜੀ 950 ਰੁਪਏ ਦਾ। ਨੈਕਸਟ ਜਿਹੜੇ ਸੂਟ ਹੋਣਗੇ ਜੀ, ਇਹ ਹੈਗੇ ਆਪਣੇ 2x2 ਕੱਪੜਾ ਹੋਊਗਾ ਜੀ ਇਹਦਾ, ਔਰ ਇਹਦੇ ਉੱਤੇ ਵਰਕ ਆਊਗਾ ਜੀ ਸਾਰੇ ਤੇ, ਫਰੰਟ ਬੈਕ ਸਾਰੇ ਇਸ ਕੱਪੜੇ ਦੇ ਉੱਤੇ ਵਰਕ ਆਊਗਾ ਜੀ। ਚੁਭਣ ਵਾਲਾ ਵਰਕ ਨਹੀਂ ਹੈਗਾ, ਨੀਚੇ ਦੇਖ ਸਕਦੇ ਹੋ, ਬਹੁਤ ਸੌਫਟ ਵਰਕ ਹੈ ਜੀ। ਜਿਵੇਂ ਸੀਰਤ ਕਲੈਕਸ਼ਨ ਆਉਂਦੀ ਹੈ ਜੀ ਏਕੇ ਦੀ, ਇਹ ਉਵੇਂ ਬਹੁਤ ਸੌਫਟ ਹੈ ਜੀ। 2x2 ਦਾ ਇਹ ਜਿਹੜਾ ਲਾਇਆ ਹੋਇਆ ਸਟੱਫ ਲਾਇਆ ਹੋਇਆ ਆਪਾਂ, ਨਾਲ ਇਹਦੇ ਆਫ ਵਾਈਟ ਕੋਰਾ ਕਾਟਨ ਦੀ ਬਾਟਮ ਆਊਗੀ ਔਰ ਕੋਰਾ ਕਾਟਨ ਦਾ ਆਊਗਾ ਜੀ ਦੁਪੱਟਾ, ਔਰ ਇਹਦਾ ਪ੍ਰਾਈਸ ਰਹੂਗਾ ਜੀ 800 ਰੁਪਏ। ਇਹ ਸਿਰਫ ਤਿੰਨ ਸੂਟ ਨੇ ਜੀ, ਆਪਾਂ ਆਫਰ ਦੇ ਵਿੱਚ ਹੀ ਕੱਢ ਰਹੇ ਹਾਂ, ਬਸ ਇੱਕ ਹਿਸਾਬ ਦੇ ਨਾਲ ਲਗਾ ਲਓ। 800 ਰੁਪਏ ਦਾ ਪ੍ਰਾਈਸ ਰਹੂਗਾ ਜੀ। ਕੋਰਾ ਕਾਟਨ ਦਾ ਦੁਪੱਟਾ ਹੈ, ਕੋਰਾ ਕਾਟਨ ਦੀ ਸਲਵਾਰ ਹੈ ਔਰ ਨਾਲ ਹੈਗਾ 2x2 ਦਾ ਜਿਹੜਾ ਸ਼ਰਟ ਹੈ ਜੀ।
ਨੈਕਸਟ ਜਿਹੜਾ ਕਲਰ ਆਊਗਾ ਜੀ, ਇਹਦੇ ਵਿੱਚ ਯੈਲੋ ਆਉਣ ਵਾਲਾ। ਵੱਡੇ ਪਣੇ ਦਾ ਰਹੂਗਾ ਜੀ ਇਹ, ਪੂਰੀ ਸ਼ਰਟ ਦਾ ਜਿਹੜਾ ਰਹੂਗਾ, ਸ਼ਰਟ ਦਾ ਕੱਪੜਾ ਰਹੂਗਾ ਪੂਰਾ। ਕੋਰਾ ਕਾਟਨ ਦੀ ਨਾਲ ਬਾਟਮ ਰੱਖੀ ਹੋਈ ਹੈ ਜੀ। ਨਾਲ ਆਪਾਂ ਦੁਪੱਟੇ ਸਾਰਿਆਂ ਦੇ ਆਉਣਗੇ ਜੀ ਸੇਮ, ਥੋੜਾ ਮੋਟਾ ਡਿਜ਼ਾਈਨਿੰਗ ਦਾ ਦੁਪੱਟਿਆਂ ਦਾ ਫਰਕ ਆਊਗਾ ਜੀ, ਬਾਕੀ ਤਕਰੀਬਨ ਸੇਮ ਹੈ ਜੀ। ਆਹ ਵਾਲਾ ਬਾਰਡਰ ਆਊਗਾ, ਦੋ ਪਾਸੇ ਬਾਰਡਰ ਆਊਗਾ ਜੀ ਦੁਪੱਟੇ ਦਾ, ਸਾਰੇ ਦੁਪੱਟੇ ਦੇ ਵਿੱਚ ਇੱਦਾਂ ਬੂਟੀ ਆਊਗੀ। 800 ਰੁਪਏ ਦਾ ਸੂਟ ਰਹੂਗਾ ਜੀ, ਸਿਰਫ 800 ਰੁਪਏ ਦਾ। ਜਲਦੀ ਜਲਦੀ ਲੈ ਲਓ ਜੀ ਜਿਨ੍ਹਾਂ ਲੈਣੇ ਨੇ, ਬੜੇ ਸੋਹਣੇ ਜਿਹੜੇ ਇਹ ਸੂਟ ਰਹਿਣਗੇ। ਮਸਾਬਾ ਕਾਟਨ ਹੈ ਜੀ ਇਹ ਸ਼ਰਟ ਦਾ ਜਿਹੜਾ ਕੱਪੜਾ ਹੈ। ਨੈਕਸਟ ਤੁਸੀਂ ਚੈੱਕ ਕਰ ਸਕਦੇ ਹੋ, ਆਰੀ ਵਰਕ ਹੋਇਆ ਜੀ ਸਾਰੇ ਦੇ ਉੱਤੇ। ਮਸਾਬਾ ਕਾਟਨ ਇਹਦਾ ਪ੍ਰਿੰਟ ਜਿਹੜਾ ਨਾਮ ਹੈ ਜੀ। ਫਰੋਜ਼ੀ ਕਲਰ ਹੈ ਜੀ, ਕੋਰਾ ਕਾਟਨ ਦਾ ਜਿਹੜਾ ਬਾਟਮ ਦਾ ਕੱਪੜਾ, ਨਾਲ ਕੋਰਾ ਕਾਟਨ ਦਾ ਆਊਗਾ ਜੀ ਦੁਪੱਟਾ। ਇਹਦੇ ਦੁਪੱਟੇ, ਸਾਰੇ ਦੁਪੱਟਿਆਂ ਦੇ ਬਾਰਡਰ ਦਾ ਫਰਕ ਹੈ ਜੀ। ਇਹਦੀ ਡਿਜ਼ਾਈਨਿੰਗ ਵੱਖਰੀ ਹੈ ਜੀ, ਇਹ ਵਾਲਾ ਦੁਪੱਟਾ ਅਲੱਗ ਡਿਜ਼ਾਈਨਿੰਗ ਦਾ ਔਰ ਤੀਸਰੇ ਸੂਟ ਦਾ ਦੁਪੱਟਾ ਜਿਹੜਾ ਉਹ ਵੱਖ ਡਿਜ਼ਾਈਨਿੰਗ ਦਾ। ਅਲੱਗ-ਅਲੱਗ ਡਿਜ਼ਾਈਨ ਦੇ ਤਿੰਨੇ ਦੁਪੱਟੇ ਆਉਣਗੇ। ਸਲਵਾਰਾਂ ਦਾ ਕੱਪੜਾ ਸੇਮ ਆਊਗਾ ਜੀ ਕੋਰਾ ਕਾਟਨ ਦਾ। ਸ਼ਰਟਾਂ ਤਿੰਨਾਂ ਦੀਆਂ ਆਉਣਗੀਆਂ ਜਿਹੜੀਆਂ ਆਪਣੀਆਂ ਹੋਣਗੀਆਂ ਆਰੀ ਵਰਕ ਦੀਆਂ ਸਾਰੀਆਂ। 800 ਰੁਪਏ ਦਾ ਪ੍ਰਾਈਸ ਰਹੂਗਾ ਜੀ। ਇਹ ਸੀਗੇ 800 ਵਾਲੇ ਸੂਟ ਜਿਹੜੇ ਮੈਂ ਦਿਖਾਏ ਨੇ ਤੁਹਾਨੂੰ। ਜਿਹੜਾ ਇਹ ਸੂਟ ਦਿਖਾਇਆ ਜੀ 950 ਦਾ, ਇਹ 990 ਰੁਪਏ ਦਾ ਜੀ। ਬਾਕੀ ਸਾਰੇ ਆਣਗੇ ਜੀ 990 90 ਰੁਪਏ ਦੇ। ਸਕਰੀਨਸ਼ਾਟ ਲੈ ਲਓ ਜਿਨ੍ਹਾਂ ਨੇ ਲੈਣੇ ਆ। ਬਾਜੂ ਬਣੀਆਂ ਹੋਈਆਂ, ਸਾਰਾ ਸ਼ਰਟ ਫੁੱਲ ਹੈਵੀ ਆ ਔਰ ਨਾਲ ਇਹਦੇ ਹੈਗਾ ਨੈਕ ਲਾਈਨ ਬਣੀ ਹੋਈ ਆ, ਨਾਲ ਦੁਪੱਟੇ ਆ ਜੀ। ਬਹੁਤ ਸੋਹਣੇ ਸੂਟ ਹੈ। 990 ਰੁਪਏ ਸਿਰਫ ਇਹਦਾ ਰਹੂਗਾ ਜੀ ਪ੍ਰਾਈਸ ਰਹੂਗਾ। ਜੇ ਇਹਨਾਂ ਸੂਟਾਂ ਦੇ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਹੈ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਲਓ ਜੀ। ਔਰ ਸ਼ਾਪ ਤੇ ਵਿਜ਼ਿਟ ਕਰਨ ਲਈ ਆਪਣਾ ਐਡਰੈਸ ਹੈਗਾ ਜੀ Ganda Nala Road, Budhlada ਮੰਡੀ ਦੇ ਵਿੱਚ, Ganda Nala Road ਐਂਡ ਤੇ ਬਿਲਕੁਲ ਲਾਸਟ ਦੇ, ਜਿੱਥੋਂ ਦੋ ਸੜਕਾਂ ਪਾੜਦੀਆਂ ਜੀ, ਸਾਹਮਣੇ ਆਪਣੇ ਜੁੱਤੀਆਂ ਵਾਲੀਆਂ ਦੁਕਾਨਾਂ ਜੀ ਗੜੱਦੀ ਵਾਲੇ ਬਜ਼ੁਰਗਾਂ ਦੀਆਂ। ਜੇ ਤੁਸੀਂ ਸਾਡੀ ਸ਼ਾਪ ਤੇ ਆ ਕੇ ਵੀ ਮਤਲਬ ਸੂਟ ਲੈ ਕੇ ਜਾਣਾ ਚਾਹੁੰਦੇ ਹੋ, ਸ਼ਾਪ ਤੇ ਵੀ ਵਿਜ਼ਿਟ ਕਰ ਸਕਦੇ ਹੋ, ਬਟ ਸੰਡੇ ਨੂੰ 3 ਵਜੇ ਤੋਂ ਬਾਅਦ ਫੋਨ ਕਰਕੇ ਆਇਓ ਜੀ, 3 ਤੋਂ ਪਹਿਲਾਂ ਅਸੀਂ ਹੁੰਨੇ ਆ। ਬਾਕੀ ਅਦਰ ਡੇਜ਼ ਅਸੀਂ ਸਾਰਾ ਦਿਨ ਸ਼ਾਪ ਤੇ ਹੀ ਹੁੰਨੇ ਆ ਜੀ, ਜਦੋਂ ਮਰਜ਼ੀ ਆ ਕੇ ਸ਼ਾਪ ਤੋਂ ਤੁਸੀਂ ਸੂਟ ਲਿਜਾ ਸਕਦੇ ਹੋ। ਬਾਕੀ ਚੈਨਲ ਕਰ ਲਓ ਸਬਸਕ੍ਰਾਈਬ ਜੀ ਜਿਨ੍ਹਾਂ ਨੇ ਹਾਲੇ ਤੱਕ ਨਹੀਂ ਕੀਤਾ। ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਬੜੇ ਸੋਹਣੇ ਸੋਹਣੇ ਡਿਜ਼ਾਈਨ ਨੇ ਜਿਹੜੇ ਆਪਣੇ ਕੋਲੇ ਸ਼ਾਪ ਦੇ ਉੱਤੇ ਪਏ ਨੇ, ਕਿਉਂਕਿ ਵੀਡੀਓ ਦੇ ਵਿੱਚ ਆਪਾਂ ਸਾਰੇ ਤਰ੍ਹਾਂ ਦਾ ਸਟਾਕ ਦਿਖਾਉਂਦੇ ਆ ਜੀ, ਵਰਕ ਵਾਲਾ ਵੀ ਦਿਖਾਉਂਦੇ ਆ, ਪ੍ਰਿੰਟ ਵੀ ਦਿਖਾਉਂਦੇ ਆ। ਸ਼ਾਪ ਦੇ ਉੱਤੇ ਤੁਹਾਨੂੰ ਸਾਰੇ ਤਰ੍ਹਾਂ ਦਾ ਸਟਾਕ ਮਿਲ ਜਾਂਦਾ ਜੀ, ਜਿੰਨਾ ਮਰਜ਼ੀ ਤੁਸੀਂ ਪ੍ਰਿੰਟ ਦਾ ਲੈ ਲਓ, ਜਿਵੇਂ ਮਰਜ਼ੀ ਤੁਸੀਂ ਵਰਕ ਦਾ ਲੈ ਲਓ। ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ ਜੀ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।